ਸਾਡੇ ਫਿਰੋਜ਼ਪੁਰ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਇੱਕ ਮਿੰਕੂ ਚੌਧਰੀ ਨਾਂ ਦਾ ਆਦਮੀ ਕਿਹੜਾ ਇੱਥੇ ਟੇਪ ਦਾ ਕੰਮ ਟੈਪ ਕਰਦਾ ਕਚਹਿਰੀ ਦੇ ਵਿੱਚ, ਉਹਨੇ ਅੱਜ ਤੋਂ ਚਾਰ ਪੰਜ ਤਿੰਨ ਚਾਰ ਸਾਲ ਪਹਿਲਾਂ ਵੀ ਇਹ ਸ਼ਰਾਰਤ ਕੀਤੀ ਸੀ ਮੈਂ ਇੰਦਰਾ ਗਾਂਧੀ ਦਾ ਤੇ ਜਨਰਲ ਵੈਦਿਆ, ਬੇਅੰਤ ਸਿੰਘ, ਕੇਪੀਐਸ ਗਿੱਲ ਤੇ ਇਹਨਾਂ ਦੇ ਸ਼ਹੀਦੀ ਦਿਹਾੜਾ ਮਨਾਉਣਾ ਹੈ।
ਜੀ ਜੀ। ਜੀ ਜੀ। ਜੀ ਜੀ।
ਨਾਲ ਹੀ ਪ੍ਰਸ਼ਾਸਨ ਨੂੰ ਕਿਹਾ ਸੀ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ, ਪਰਚਾ ਇਹ ਦੋਸ਼ੀ ਇਹਨੇ ਕਿਹੜੇ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ।
ਫਿਰ ਪਰਚਾ ਦਰਜ ਕੀਤਾ ਗਿਆ ਸੀਗਾ?
ਸਾਡੇ ਹਿਰਦੇ ਨਹੀਂ ਜੀ, ਪਰਚਾ ਦਰਜ ਨਹੀਂ ਕੀਤਾ ਗਿਆ, ਪਰ ਉਹਨੂੰ ਸਿਕਿਉਰਿਟੀ ਦਿੱਤੀ ਗਈ। ਉਹਦੇ ਦਫ਼ਤਰ ਦੇ ਵਿੱਚ ਚਾਰ ਪੰਜ ਗਨਮੈਨ ਸਰਕਾਰ ਨੇ ਉਦੋਂ ਦੇ ਬਹਾਏ ਹੋਏ ਨੇ।
ਨਹੀਂ, ਸਵਾਲ ਹੈ ਪਰਚਾ ਦਰਜ ਵੀ ਨਹੀਂ ਕੀਤਾ ਗਿਆ, ਫਿਰ ਸਿਕਿਉਰਿਟੀ ਵੀ ਦਿੱਤੀ ਗਈ, ਕਿਉਂ?
ਸਿਕਿਉਰਿਟੀ ਉਹ ਸਿਕਿਉਰਿਟੀ ਨੂੰ ਬਰਕਰਾਰ ਰੱਖਣ ਲਈ ਐਤਕੀ ਉਹਨੇ ਫਿਰ ਸ਼ਰਾਰਤ ਕੀਤੀ। ਨਾ ਹੀ ਛੇ ਜੂਨ ਨੂੰ ਇੰਦਰਾ ਗਾਂਧੀ ਮਰੀ, ਨਾ ਹੀ ਛੇ ਜੂਨ ਨੂੰ ਕੇਪੀਐਸ ਗਿੱਲ ਮਰਿਆ।
ਜੀ ਜੀ। ਜੀ
ਤੇ ਇਹ ਜਾਣ ਬੁੱਝ ਕੇ ਮਾਹੌਲ ਇਹੋ ਜਿਹੇ ਸ਼ਰਾਰਤੀ ਅਨਸਰ ਕਿਹੜੇ ਪੰਜਾਬ ਦਾ ਖਰਾਬ ਕਰਦੇ ਆ, ਇੱਥੇ ਸਿਕਿਉਰਟੀਆਂ ਲੈਣ ਦੀ ਖਾਤਰ, ਆਪਣੇ ਗਨਮੈਨ ਲੈਣ ਦੀ ਖਾਤਰ ਤੇ ਇਹ ਕੰਮ ਕੀਤਾ ਹੈ।
ਜੀ।
ਜਦੋਂ ਤੋਂ ਮਾਂ ਦਾ ਦੁੱਧ ਪੀਤਾ ਤਾਂ ਆਪਣੇ ਪਿਓ ਦਾ ਸਹੀ ਪੁੱਤਰ ਹੈ।
ਹਾਂਜੀ।
ਤਰ੍ਹਾਂ ਇੱਥੇ ਟਾਈਮ ਤੇ ਫਿਰ ਕਿੱਥੇ ਮੈਦਾਨ ਅਸੀਂ ਵੇਖਾਂਗੇ, ਇੱਕ ਤਰਫੀ ਗੱਲ ਹੋਵੇਗੀ। ਅਸੀਂ ਵਾਰ-ਵਾਰ ਗੱਲਾਂ ਨਹੀਂ ਇਹੋ ਚੰਗੀਆਂ ਲੱਗਣਗੀਆਂ, ਅਸੀਂ ਇੱਕ ਤਰਫੀ ਗੱਲ ਕਰਾਂਗੇ।
ਜੀ। ਜੀ ਜੀ।
ਨਾ ਤਾਂ ਅਸੀਂ ਪ੍ਰਸ਼ਾਸਨ ਨੂੰ ਫੋਨ ਕਰਨਾ ਹੁਣ, ਨਾ ਕਿਸੇ ਸਰਕਾਰ ਨੂੰ ਕਹਿਣਾ, ਕਹਿ ਕਹਿ ਕੇ ਵੇਖ ਲਿਆ ਸਰਕਾਰ ਨੇ ਉਹਨੂੰ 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 ਆਪਦੇ ਜਵਾਈਆਂ ਵਾਂਗੂ ਪਾ ਲਈ ਆ।
ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਦੋਸਤੋ, ਗੱਲ ਕਰੀਏ ਉੱਨੀ ਸੌ ਚੁਰਾਸੀ ਦੇ ਦਹਾਕੇ ਦੀ, ਛੇ ਜੂਨ ਦਾ ਜਿਹੜਾ ਘੱਲੂਘਾਰਾ ਹੋਇਆ ਸੀਗਾ darbar sahib ਅਕਾਲ ਤਖਤ ਸਾਹਿਬ ਤੇ, ਬੜਾ ਹੀ ਨਿੰਦਣਯੋਗ ਘਟਨਾ ਹੈਗੀ। ਸੋ ਹਿਰਦੇ ਵਲੂੰਧਰ ਦੇਣ ਵਾਲਾ ਉਹ ਸਾਕਾ ਸੀਗਾ ਬਲੂ ਸਟਾਰ। ਸੋ ਉੱਥੇ ਜਿਹੜੀਆਂ ਸੰਗਤਾਂ ਪਹੁੰਚੀਆਂ ਸੀਗੀਆਂ ਹਜ਼ਾਰਾਂ ਦੇ ਹਿਸਾਬ ਦੇ ਨਾਲ ਦਰਸ਼ਨ ਕਰਨ ਦੇ ਵਾਸਤੇ, ਬੇਗੁਨਾਹ ਬੱਚੇ, ਔਰਤਾਂ ਤੇ ਨੌਜਵਾਨ ਪਹੁੰਚੇ ਸੀਗੇ। ਸੋ ਜੋ ਤਸ਼ੱਦਦ ਕੀਤਾ ਗਿਆ ਸਾਰੀ ਦੁਨੀਆ ਹੀ ਜਾਣਦੀ ਹੈ, ਸੋਸ਼ਲ ਮੀਡੀਆ ਤੇ ਸਭ ਨੇ ਵੇਖਿਆ ਹੈ। ਸੋ ਇੱਥੇ ਸਵਾਲ ਹੈਗਾ ਕਿ ਗੁਰੂ ਨਾਨਕ ਦਾ ਚਲਾਇਆ ਪੰਥ ਤਾਂ ਸਰਬੱਤ ਦਾ ਭਲਾ ਮੰਗਦਾ ਹੈ, ਫਿਰ ਸਿੱਖ ਕੌਮ ਦੇ ਨਾਲ ਇਹ ਸਭ ਕੁਝ ਕਿਉਂ ਹੁੰਦਾ ਹੈ, ਕਿਉਂ ਵਧੀਕੀਆਂ ਕੀਤੀ ਜਾਂਦੀ ਹੈ? ਬਸ ਇੱਕੋ ਹੀ ਗੱਲ ਹੈਗੀ ਕਿ ਇਨਸਾਫ ਮੰਗਣਾ। ਸੋ ਇੱਥੇ ਇੱਕ ਸਵਾਲ ਹੈ ਕਿ ਹੁਣ ਸਿੱਖ ਕੌਮ ਹਰ ਸਾਲ ਜਿਹੜੀ ਬਰਸੀ ਮਨਾਉਂਦੀ ਹੈ ਤੇ ਕੋਈ ਸ਼ਰਾਰਤੀ ਅਨਸਰ ਉਸੇ ਹੀ ਦਿਨ ਛੇ ਜੂਨ ਵਾਲੇ ਦਿਨ ਇਹ ਉਹ ਵੀ ਜਿਹੜੇ ਕਾਤਲ ਹੈਗੇ ਨੇ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਂਦੀ ਹੈ। ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਸੋ ਮੇਰੇ ਨਾਲ ਜੁੜੇ ਨੇ ਪ੍ਰਧਾਨ ਲਖਬੀਰ ਸਿੰਘ ਮਹਾਲਮ ਸਾਹਿਬ, ਸਤਿਕਾਰ ਕਮੇਟੀ ਦੇ ਪ੍ਰਧਾਨ ਸਾਹਿਬ। ਸੋ ਗੱਲਬਾਤ ਕਰਦੇ ਹਾਂ। ਸੋ ਪ੍ਰਧਾਨ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਿਸ਼ਾਨ ਸਿੰਘ ਜੀ,
ਪ੍ਰਧਾਨ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਆਪ ਜੀ ਦਾ ਬਹੁਤ ਧੰਨਵਾਦ ਨਿਸ਼ਾਨ ਸਿੰਘ ਜੀ, ਬੜਾ ਚੈਨਲ ਦਾ ਧੰਨਵਾਦ ਆਪ ਜੀ ਦਾ।
ਸੋ ਪ੍ਰਧਾਨ ਸਾਹਿਬ, ਸਵਾਲ ਇਹੀ ਹੈਗਾ ਕਿ ਸਿੱਖ ਕੌਮ ਇੱਕ ਬਹਾਦਰ ਕੌਮ ਹੈ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈਗੀ ਹੈ। ਪ੍ਰਧਾਨ ਸਾਹਿਬ, ਛੇ ਜੂਨ ਸਿੱਖ ਕੌਮ ਜਿਹੜਾ ਛੇ ਜੂਨ ਦਾ ਘੱਲੂਘਾਰਾ ਸੀਗਾ, ਚੁਰਾਸੀ ਵਿੱਚ ਹੋਏ ਸ਼ਹੀਦਾਂ ਨੂੰ ਦੇਸ਼ ਵਿਦੇਸ਼ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਅਤੇ ਹਰ ਸਾਲ ਸ਼ਹੀਦਾਂ ਦੀ ਬਰਸੀ ਮਨਾਉਂਦੇ ਆ।
ਹੂੰ ਬਿਲਕੁਲ।
ਬਿਲਕੁਲ ਬਿਲਕੁਲ।
ਅਫਸੋਸ ਸਵਾਲ ਹੈ ਕਿ ਛੇ ਜੂਨ ਨੂੰ ਹੀ ਜੋ ਸ਼ਰਾਰਤੀ ਲੋਕ, ਜਿਵੇਂ ਆਪਾਂ ਗੱਲ ਕਰੀਏ ਕਾਤਲਾਂ ਦੀ, ਕੇ ਪੀ ਐਸ ਗਿੱਲ, ਇੰਦਰਾ ਗਾਂਧੀ, ਜਨਰਲ ਵੈਦਿਆ ਦੀ ਬਰਸੀ ਮਨਾਉਂਦੇ ਨੇ, ਇਹ ਕੌਣ ਲੋਕ ਹੋ ਸਕਦੇ ਨੇ ਜਾਂ ਇਹਨਾਂ ਦੇ ਪਿੱਛੇ ਸਾਜ਼ਿਸ਼ ਕੀ ਹੈ? ਇਹ ਫਿਰ ਸਿੱਖਾਂ ਦੇ ਜ਼ਖਮਾਂ ਤੇ ਲੂਣ ਕਿਉਂ ਛਿੜਕਦੇ ਹੈ? ਹਾਂਜੀ।
ਇਹ ਵੇਖੋ ਜੀ, ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸ਼੍ਰੀ darbar sahib ਤੇ ਹਿੰਦੁਸਤਾਨ ਦੀ ਸਰਕਾਰ ਨੇ ਟੈਂਕਾਂ ਤੇ ਤੋਪਾਂ ਨਾਲ ਢਾਹ ਕੇ ਢੇਰੀ ਕੀਤਾ ਗਿਆ ਤੇ ਨਾਲ ਹੋਰ ਵੀ ਹਿੰਦੁਸਤਾਨ ਹਿੰਦੁਸਤਾਨ ਦੇ ਵਿੱਚ ਸ਼੍ਰੀ darbar sahib ਨੂੰ ਉੱਨੀ ਸੌ ਚੁਰਾਸੀ ਨੂੰ ਢਾਹ ਕੇ ਢੇਰੀ ਕੀਤਾ ਗਿਆ ਤੇ ਨਾਲ ਪੈਂਤੀ ਗੁਰਦੁਆਰਾ ਸਾਹਿਬ ਹੋਰ ਢਾਏ ਗਏ ਤੇ ਅਨੇਕਾਂ ਹੀ ਘਰਾਂ ਚੋਂ ਕੱਢ ਕੱਢ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ।
ਜੀ ਜੀ ਜੀ
ਤੇ darbar sahib ਦੇ ਵਿੱਚ ਅੱਜ ਤੱਕ ਕਿਸੇ ਵੀ ਧਰਮ ਸਥਾਨ ਤੇ ਹਿੰਦੁਸਤਾਨ ਦੀ ਆਰਮੀ ਨੇ ਟੈਂਕ ਨਹੀਂ ਚੜਾਏ ਤੇ ਸਾਡੇ ਸ਼੍ਰੀ darbar sahib ਤੇ ਟੈਂਕ ਚੜਾਏ ਗਏ ਤੇ ਉਹਦੇ ਵਿੱਚ ਬੇਦੋਸ਼ੀਆਂ ਨੂੰ ਉੱਥੇ ਸ਼ਹੀਦ ਕੀਤਾ ਗਿਆ, ਮਾਰਿਆ ਗਿਆ, ਕੋਹ ਕੋਹ ਕੇ ਕਿੱਥੇ ਅਠਾਰਾਂ ਅਠਾਰਾਂ ਦੇ ਦਿਨਾਂ ਦੇ ਬੱਚੇ ਵੀ ਸ਼ਹੀਦ ਕੀਤੇ ਗਏ ਉੱਥੇ।
ਜੀ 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 ਹਾਂਜੀ।
ਤੇ ਉਹ ਦਿਨ ਸਾਰੀ ਕੌਮ ਅੱਜ ਦੇ ਦਿਨ ਅਸੀਂ ਖੂਨ ਦੇ ਅੱਥਰੂ ਰੋਂਦੇ ਹਾਂ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਸ਼ਰਧਾ ਦੇ ਫੁੱਲ ਪੂਰੀ ਦੁਨੀਆ 'ਚ ਕਿੱਥੇ ਵੀ ਗੁਰੂ ਨਾਨਕ ਦੇਵ ਸਿੱਖ ਬੈਠਾ ਏ ਤੇ ਉਹ ਆਪਣੇ ਸ਼ਹੀਦਾਂ ਨੂੰ ਯਾਦ ਕਰਦਾ ਤੇ ਇੱਥੇ ਹਿੰਦੁਸਤਾਨ ਦੀ ਸਰਕਾਰ ਨੂੰ ਲਾਹਨਤਾਂ ਪਾਉਂਦਾ ਏ।
ਜੀ ਜੀ ਜੀ
ਫਿਰ ਸਾਡੇ ਫਿਰੋਜ਼ਪੁਰ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਇੱਕ ਮਿੰਕੂ ਚੌਧਰੀ ਨਾਂ ਦਾ ਆਦਮੀ ਕਿਹੜਾ ਇੱਥੇ ਟੇਪ ਦਾ ਕੰਮ ਟੈਪ ਕਰਦਾ ਕਚਹਿਰੀ ਦੇ ਵਿੱਚ, ਉਹਨੇ ਅੱਜ ਤੋਂ ਚਾਰ ਪੰਜ ਤਿੰਨ ਚਾਰ ਸਾਲ ਪਹਿਲਾਂ ਵੀ ਇਹ ਸ਼ਰਾਰਤ ਕੀਤੀ ਸੀ ਕਿ ਮੈਂ ਇੰਦਰਾ ਗਾਂਧੀ ਦਾ ਤੇ ਜਨਰਲ ਵੈਦਿਆ, ਬੇਅੰਤ ਸਿੰਘ, ਕੇ ਪੀ ਐਸ ਗਿੱਲ ਤੇ ਇਹਨਾਂ ਦੇ ਸ਼ਹੀਦੀ ਦਿਹਾੜਾ ਮਨਾਉਣਾ ਹੈ।
ਜੀ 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 ਜੀ
ਅਸੀਂ ਉਸ ਟਾਈਮ ਵੱਡੇ ਲੈਵਲ ਤੇ ਵਿਰੋਧ ਕਰਕੇ ਤੇ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਰੋਕਾਂਗੇ। ਫਿਰ ਨਾਲ ਹੀ ਪ੍ਰਸ਼ਾਸਨ ਨੂੰ ਕਿਹਾ ਸੀ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ, ਪਰਚਾ ਇਹ ਦੋਸ਼ੀ ਇਹਨੇ ਕਿਹੜੇ ਪੰਜਾਬ ਦੇ ਮਾਹੌਲ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡੇ ਹਿਰਦੇ।
ਹਾਂਜੀ। ਫਿਰ ਪਰਚਾ ਦਰਜ ਕੀਤਾ ਗਿਆ ਸੀਗਾ?
ਨਹੀਂ ਜੀ, ਪਰਚਾ ਦਰਜ ਨਹੀਂ ਕੀਤਾ ਗਿਆ, ਪਰ ਉਹਨੂੰ ਸਿਕਿਉਰਿਟੀ ਦਿੱਤੀ ਗਈ। ਉਹਦੇ ਦਫ਼ਤਰ ਦੇ ਵਿੱਚ ਚਾਰ ਪੰਜ ਗਨਮੈਨ ਸਰਕਾਰ ਨੇ ਉਦੋਂ ਦੇ ਬਹਾਏ ਹੋਏ ਨੇ।
ਨਹੀਂ, ਸਵਾਲ ਹੈ ਪਰਚਾ ਦਰਜ ਵੀ ਨਹੀਂ ਕੀਤਾ ਗਿਆ, ਫਿਰ ਸਿਕਿਉਰਿਟੀ ਵੀ ਦਿੱਤੀ ਗਈ ਕਿਉਂ?
ਸਿਕਿਉਰਿਟੀ, ਉਹ ਸਿਕਿਉਰਿਟੀ ਨੂੰ ਬਰਕਰਾਰ ਰੱਖਣ ਲਈ ਐਲਟੀ ਨੇ ਫਿਰ ਸ਼ਰਾਰਤ ਕੀਤੀ ਆ, ਪੋਸਟਰ ਯਾਦ ਉਹਨੇ ਜਾਰੀ ਕੀਤਾ, ਤੁਹਾਨੂੰ ਭੇਜਿਆ ਵੀ ਮੈਂ ਇੱਕ, ਜਿਹਦੇ ਲਿਖਿਆ ਵੀ ਅਸੀਂ ਉਹ ਕਿਹੜੇ ਚੁਰਾਸੀ ਤੇ ਕਿਹੜੇ ਸੂਰਬੀਰਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨੇ ਆ ਤੇ ਖਾਲਿਸਤਾਨ ਮੁਰਦਾਬਾਦ।
ਜੀ ਜੀ ਹਾਂਜੀ ਹਾਂਜੀ।
ਵੀ ਕਿਹੜੇ ਚੁਰਾਸੀ ਤੇ ਸਾਡੇ ਕਿਹੜੇ ਬੇਦੋਸ਼ੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਘਰਾਂ 'ਚ ਸਾਡੇ ਸ੍ਰੀ darbar sahib ਤੇ ਹਮਲਾ ਕੀਤਾ ਗਿਆ, ਨਾ ਤਾਂ ਉਸ ਦਿਨ ਜਨਰਲ ਵੈਦਿਆ ਮਰਿਆ, ਨਾ ਹੀ ਛੇ ਜੂਨ ਨੂੰ ਆਪਣਾ ਬੇਅੰਤ ਬੁੱਚੜ ਮਰਿਆ, ਨਾ ਹੀ ਛੇ ਜੂਨ ਨੂੰ ਇੰਦਰਾ ਗਾਂਧੀ ਮਰੀ, ਨਾ ਹੀ ਛੇ ਜੂਨ ਨੂੰ ਕੇ ਪੀ ਐਸ ਗਿੱਲ ਮਰਿਆ।
ਜੀ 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 ਜੀ
ਤੇ ਇਹ ਜਾਣ ਬੁੱਝ ਕੇ ਮਾਹੌਲ ਇਹੋ ਜਿਹੇ ਸ਼ਰਾਰਤੀ ਅਨਸਰ ਕਿਹੜੇ ਪੰਜਾਬ ਦਾ ਖਰਾਬ ਕਰਦੇ ਆ, ਇੱਥੇ ਸਿਕਿਉਰਟੀਆਂ ਲੈਣ ਦੀ ਖਾਤਰ, ਆਪਣੇ ਗਨਮੈਨ ਲੈਣ ਦੀ ਖਾਤਰ ਤੇ ਇਹ ਕੰਮ ਕੀਤਾ ਹੈ।
ਜੀ
ਤੇ ਮੈਂ ਹੁਣ ਸਾਰੀਆਂ ਤੁਹਾਡੇ ਚੈਨਲ ਦੇ ਮਾਧਿਅਮ ਬੇਨਤੀ ਕਰਨਾ ਚਾਹੁੰਦਾ ਵੀ ਕਿੰਨੀਆਂ ਵੀ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੇ ਤੇ ਪੰਜਾਬ ਦੇ ਕੋਈ ਬੁੱਧੀਜੀਵੀ ਨੇ, ਸਾਰਿਆਂ ਨੂੰ ਬੇਨਤੀ ਕਰਾਂਗਾ ਛੇ ਜੂਨ ਨੂੰ ਆਪਾਂ ਉੱਥੇ ਮਾਲਵਾ ਚੌਂਕ ਇਕੱਠੇ ਹੋਣਾ ਹੈ ਤੇ ਐਤਕੀ ਆਪਾਂ ਇੱਕ ਤਰਫੀ ਗੱਲ ਕਰਕੇ ਰਹਿਣੀ ਆ।
ਜੀ ਹਾਂਜੀ ਹਾਂਜੀ। ਜੀ ਜੀ।
ਵੀ ਚਾਹੇ ਤਾਂ ਅਸੀਂ ਐਤਕੀ ਨਹੀਂ ਜਾਂ ਮਿੰਕੂ ਚੌਧਰੀ ਹੈ ਨਹੀਂ, ਐਤਕੀ ਇੱਕ ਤਰਫੀ ਗੱਲ ਕਰਾਂਗੇ। ਵਾਰ-ਵਾਰ ਅਸੀਂ ਆਪਣੇ ਕਿਹੜੇ ਜ਼ਖਮਾਂ ਤੇ ਨੂਨ ਨਹੀਂ ਪਾਉਣਾ ਚਾਹੁੰਦੇ।
ਹਾਂਜੀ।
ਤੇ ਪ੍ਰਸ਼ਾਸਨ ਨੇ ਵੀ ਕਹਿ ਤਾ ਕਹਿ ਸੀ, ਅੱਗੇ ਲਿਖ ਕੇ ਵੀ ਦਿੱਤਾ ਸੀ, ਬੜੀਆਂ ਦਰਖਾਸਤਾਂ ਵੀ ਪਰਚਾ ਦਰਜ ਕਰਦੇ ਹੋਏ ਪ੍ਰਸ਼ਾਸਨ ਨੇ ਪਰਚਾ ਦਰਜ ਨਹੀਂ ਕੀਤਾ ਉਹਦੇ ਤੇ।
ਜੀ।
ਫਿਰ ਹੁਣ ਅਸੀਂ ਕਿਸੇ ਪ੍ਰਸ਼ਾਸਨ ਨੂੰ, ਕਿਸੇ ਸਰਕਾਰ ਨੂੰ ਕਹਿਣਾ, ਸਿੱਧਾ ਹੀ ਵੇਖਾਂਗੇ ਵੀ ਐਤਕੀ ਉਹਨੂੰ ਵੀ ਮੈਂ ਅੱਗੇ ਚੈਲੰਜ ਵੀ ਕੀਤਾ ਹੈ, ਜੇ ਤਾਂ ਤੂੰ ਮਾਂ ਦਾ ਦੁੱਧ ਪੀਤਾ ਤਾਂ ਆਪਣੇ ਪਿਓ ਦਾ ਸਹੀ ਪੁੱਤਰ ਹੈ।
ਹਾਂਜੀ।
ਪੁੱਤਰ ਇੱਥੇ ਟਾਈਮ ਤੇ ਫਿਰ ਕਿੱਥੇ ਮੈਦਾਨ ਅਸੀਂ ਵੇਖਾਂਗੇ, ਇੱਕ ਤਰਫੀ ਗੱਲ ਹੋਵੇਗੀ। ਐਤਕੀ ਵਾਰ-ਵਾਰ ਗੱਲਾਂ ਨਹੀਂ ਇਹੋ ਚੰਗੀਆਂ ਲੱਗਣਗੀਆਂ, ਇੱਕ ਤਰਫੀ ਗੱਲ ਕਰਾਂਗੇ।
ਜੀ। ਜੀ ਜੀ।
ਨਾ ਤਾਂ ਅਸੀਂ ਪ੍ਰਸ਼ਾਸਨ ਨੂੰ ਫੋਨ ਕਰਨਾ ਹੁਣ, ਨਾ ਕਿਸੇ ਸਰਕਾਰ ਨੂੰ ਕਹਿਣਾ, ਕਹਿ ਕਹਿ ਕੇ ਵੇਖ ਲਿਆ, ਸਰਕਾਰ ਨੇ ਉਹਨੂੰ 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 ਆਪਦੇ ਜਵਾਈਆਂ ਕੋਲ ਪਾ ਲਈ ਆ, ਉਹਨੂੰ ਸਿਕਿਉਰਟੀਆਂ ਦਿੱਤੀਆਂ ਸਰਕਾਰਾਂ ਨੇ, ਉਹਨੂੰ ਗਨਮੈਨ ਦਿੱਤੇ ਨੇ, ਤੇ ਕਿਹੜੇ ਸਾਡੇ ਜ਼ਖਮਾਂ ਤੇ ਨੂਨ ਪਾਉਣ ਵਾਲੇ ਬੰਦਿਆਂ ਨੂੰ ਸਿਕਿਉਰਟੀਆਂ ਮਿਲਣ ਤੇ ਅਸੀਂ ਕਦੀ ਵੀ ਇੱਥੇ ਬਰਦਾਸ਼ਤ ਨਹੀਂ ਕਰਾਂਗਾ।
ਜੀ। ਜੀ।
ਮੈਨੂੰ ਜੋ ਮਰਜ਼ੀ ਕਰੇ, ਹੁਣ ਸਾਨੂੰ ਜਾਨ ਦੀ ਬਾਜੀ ਲਾਉਣੀ ਪਏ, ਕੁਛ ਹੋ ਜੇ, ਤੇ ਇੱਕ ਤਰਫੀ ਗੱਲ ਅਸੀਂ ਕਰਾਂਗੇ ਨਿਸ਼ਾਨ ਸਿੰਘ ਉਹਨਾਂ ਨਾਲ।
ਜੀ ਜੀ। ਪ੍ਰਧਾਨ ਸਾਹਿਬ, ਇਹ ਜੋ ਲੋਕ ਨੇ, ਸ਼ਰਾਰਤੀ ਲੋਕ ਹੈਗੇ ਨੇ, ਇਹਨਾਂ ਦੇ ਪਿੱਛੇ ਸ਼ਹਿ ਕਿਸ ਲੋਕਾਂ ਦੀ ਹੈ ਜਾਂ ਕੌਣ ਹੈ ਇਸ ਦੇ ਪਿੱਛੇ? ਤੁਸੀਂ ਵੀ ਸਿੱਖਾਂ ਦੇ ਬਰਾਬਰ, ਜਿਹੜੇ ਵੀ ਇਹ ਲੋਕ ਸ਼ਹੀਦੀ ਦਿਹਾੜਾ ਬਰਾਬਰ ਸਿੱਖਾਂ ਦੇ ਮਨਾਉਂਦੇ ਹੈਗੇ ਨੇ ਕਾਤਲਾਂ ਦਾ, ਜਾਂ ਇਹਨਾਂ ਨੂੰ ਕੌਣ ਸ਼ਹਿ ਦਿੰਦਾ ਵੀ ਤੁਸੀਂ ਨਾਲ ਬਰਾਬਰ ਹੋ ਕੇ ਮਨਾਓ? ਕਿਹਨਾਂ ਦੀ, ਕਿਹੜੇ ਲੋਕਾਂ ਦੀ ਸਾਜ਼ਿਸ਼ ਹੈ?
ਸਾਜੇ ਫਿਰ ਜਿਹੜੇ ਸਿੱਖ ਵਿਰੋਧੀ ਚਿਹਰੇ ਬੜੇ, ਕਿਹੜੀ ਜੇ ਕਿਹੜੀ ਪਾਰਟੀ ਦਾ ਪ੍ਰਧਾਨ ਬਣਿਆ ਫਿਰਦਾ ਆਪਦੇ ਨੂੰ ਸ਼ਿਵ ਸੈਨਾ ਦਾ, ਉਹ ਸਾਰੇ ਹੀ ਸਿੱਖਾਂ ਦੇ ਵਿਰੋਧੀ ਨੇ।
ਹਾਂਜੀ।
ਤੇ ਉਹ ਜਾਣਬੁੱਝ ਕੇ ਪੰਜਾਬ ਦਾ ਇੱਥੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਵੀ ਅਸੀਂ ਕਿ ਕਿਹੜੇ ਸਿੱਖਾਂ ਨੂੰ ਅਸੀਂ ਘੱਟ ਗਿਣਤੀ ਸਮਝਦੇ ਹਾਂ, ਵੀ ਇਹ ਜੋ ਮਰਜ਼ੀ ਸ਼ਹੀਦ ਹੋ ਜਾਣ, ਕੁਛ ਮਰਜ਼ੀ ਹੋ ਜਾਣ, ਤੇ ਅਸੀਂ ਕਿਹੜੇ ਸਾਡੀ ਗੱਲ ਉਹ ਹੈ ਨੀਚੇ।
ਹਾਂਜੀ। ਹਾਂਜੀ।
ਫਿਰ ਕਿੰਨਾ ਨੇ ਛਿਆਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ, ਆਪਣੇ ਚੁਰਾਨਵੇਂ ਪਰਸੈਂਟ ਹੀ ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਹੋਣ ਦੇ। ਸਾਡੇ ਵੱਡਿਆਂ ਨੇ ਖੂਨ ਡੋਲਿਆ, ਬਜ਼ੁਰਗਾਂ ਨੇ ਖੂਨ ਡੋਲਿਆ, ਸਾਡੇ ਸ਼ਹਾਦਤਾਂ ਦਿੱਤੀਆਂ।
ਹਾਂਜੀ।
ਫਿਰ ਸਾਨੂੰ ਇਹ ਦੁੱਕੀ ਟਿੱਕੀ ਆ ਕੇ ਸਾਨੂੰ ਚੈਲੰਜ ਕਰਨ ਤੇ ਅਸੀਂ ਨਿਸ਼ਾਨ ਸਿੰਘ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਜੀ ਜੀ।
ਕਿਸੇ ਦੇ ਕਿਸੇ ਦਾ ਵੀ ਇਹਦੇ ਮਗਰ ਹੱਥ ਹੋ ਸਕਦਾ ਹੈ।
ਜੀ ਜੀ।
ਅਸੀਂ ਕੋਈ ਬੋਰ ਨਾਲ ਫਲਾਣੇ ਕਿ ਸਾਰੇ ਕਿਹੜੇ ਸ਼ਰਾਰਤੀ ਲੋਕ ਨੇ, ਇਹ ਆਪਣੀਆਂ ਸਿਕਿਉਰਟੀਆਂ ਲੈਣ ਦੀ ਖਾਤਰ ਤੇ ਬਾਹਰੋਂ ਵਿਦੇਸ਼ਾਂ 'ਚ ਫੰਡ ਇਕੱਠਾ ਕਰਨ ਦੀ ਖਾਤਰ, ਇਹਨਾਂ ਕੋਈ ਇਹੋ ਜਿਹੇ ਸ਼ਰਾਰਤੀ ਲੋਕਾਂ ਦਾ ਧਰਮ ਨਹੀਂ, ਕੋਈ ਦੀਨ ਨਹੀਂ, ਕੋਈ ਮਜ਼ਹਬ ਨਹੀਂ। ਹਿੰਦੂ ਵੀਰ ਸਾਡੇ ਨਾਲ ਬੜਾ ਪਿਆਰ ਕਰਦੇ ਆ, ਸਾਡੇ ਨਾਲ ਜਥੇਬੰਦੀਆਂ ਦੀ ਸੇਵਾ ਵੀ ਜਾਂਦੇ ਆ, ਤੇ ਹਿੰਦੂ ਲੋਕ ਇੱਥੋਂ ਦੇ ਜਿਹੜੇ ਫਿਰੋਜ਼ਪੁਰ ਦੇ ਹਿੰਦੂ ਸਾਡੇ ਨਾਲ ਸੇਵਾ ਵੀ ਜਾਂਦੇ ਆ, ਤੇ ਸਾਡੇ ਨਾਲ ਹੋਰ ਵੀ ਸਾਂਝੇ ਮੋਰਚਿਆਂ ਦੇ ਸਾਡੇ ਜਾਂਦੇ ਸਾਰੇ। ਤੇ ਕਿਹੜੇ ਇਹੋ ਜਿਹੇ ਸ਼ਰਾਰਤੀ ਬੰਦੇ ਨੇ, ਉਹ ਹਰ ਸ਼ਹਿਰ 'ਚ, ਹਰ ਪਿੰਡ 'ਚ, ਹਰ ਇਲਾਕੇ 'ਚ ਇੱਕ ਦੋ ਸ਼ਰਾਰਤੀ ਹੁੰਦੇ ਨੇ।
ਜੀ ਜੀ।
ਤੋਂ ਪੰਜਾਬ ਦਾ
ਪ੍ਰਧਾਨ ਸਾਹਿਬ ਜੀ, ਇਹ ਜਿਹੜੇ ਸ਼ਰਾਰਤੀ ਲੋਕ ਨੇ ਕਿਹੜੇ ਜਥੇਬੰਦੀ ਨਾਲ ਸੰਬੰਧਿਤ ਨੇ?
ਇਹ ਹੈਗਾ ਆਪਣੇ ਆਪਣੇ ਸ਼ਿਵ ਸੈਨਾ ਦਾ, ਸ਼ਿਵ ਸੈਨਾ ਦਾ ਵੀ ਆਪਦਾ ਪ੍ਰਧਾਨ ਆਪਦੇ ਨੂੰ ਆਪਣੀ ਸ਼ਿਵ ਸੈਨਾ ਬਣਾ ਕੇ, ਪਹਿਲੋਂ ਤਾਂ ਇੱਥੋਂ ਜ਼ਿਲ੍ਹੇ ਦਾ ਸੀ, ਤੇ ਹੁਣ ਆਪਦੇ ਆਪਦੀ ਸ਼ਿਵ ਸੈਨਾ ਪੰਜਾਬ ਦਾ ਪ੍ਰਧਾਨ ਲਿਖੀ ਫਿਰਦਾ।
ਜੀ ਜੀ। ਜੀ ਜੀ।
ਕੋਈ ਆਪਦੀ ਜਥੇਬੰਦੀ ਬਣਾ ਕੇ ਬਾਇਆ ਤੁਹਾਨੂੰ ਵੇਖਿਆ ਨਹੀਂ ਕਦੇ ਸ਼ਿਵ ਸੈਨਾ ਦੇ ਕਿ ਹਿੰਦੂਆਂ ਦੇ ਕੰਮ ਜਾਂਦਾ ਕਿ ਹਿੰਦੂਆਂ ਦੇ ਮਸਲੇ ਜਾਂਦਾ। ਫਿਰ ਛੇ ਜੂਨ ਨੂੰ ਜ਼ਰੂਰ ਸ਼ਰਾਰਤ ਸ਼ਰਾਰਤ ਕਰ ਦਿੰਦਾ, ਉੱਥੇ ਦਫ਼ਤਰ 'ਚ ਆਪਦੇ ਗਨਮੈਨ ਲੈ ਕੇ ਸਾਰਾ ਉਹਨਾਂ ਕੰਮ ਕਰੀ ਜਾਂਦਾ ਉੱਥੇ।
ਜੀ ਭਾਈ ਸਾਹਿਬ। ਜੀ ਜੀ।
ਸਰਕਾਰਾਂ ਤੋਂ ਹੋਰ ਖਰਚੇ ਵੀ ਗਨਮੈਨਾਂ ਨਾਲ ਮਿਲ ਜਾਂਦੇ ਆ, ਤੇਲ ਖਰਚਾ ਵੀ ਸਭ ਕੁਝ ਮਿਲ ਜਾਂਦਾ ਹੈ। ਤੋਂ ਸਰਕਾਰ ਇਹ ਮੈਂ ਕਹਿਣਾ ਤਿੰਨ ਚਾਰ ਗਨਮੈਨਾਂ ਦੇ ਦਫ਼ਤਰ 'ਚ ਬੈਠੇ ਹੁੰਦੇ, ਤਿੰਨ ਜਾਂ ਚਾਰ ਮੇਰੇ ਰੋਡ ਦੇ ਉੱਤੇ ਦਫ਼ਤਰ ਹੈ ਪੁਰਾਣੀ ਤਹਿਸੀਲ ਦੇ ਵਿੱਚ ਇਹਦਾ।
ਇਹਨੂੰ ਭਾਈ ਸਾਹਿਬ ਕਿੰਨੇ ਗਨਮੈਨ ਦਿੱਤੇ ਆ? ਅੱਛਾ ਜੀ। ਜੀ ਜੀ।
ਉੱਥੇ ਇਹਦੇ ਗਨਮੈਨ ਪਾਏ, ਘਰੇ ਵੀ ਪਾਏ ਹੋਣਗੇ ਸ਼ਾਇਦ, ਘਰ ਤਾਂ ਵੇਖਿਆ ਨਹੀਂ ਕਦੇ। ਤਾਂ ਤੁਸੀਂ ਪੁੱਛ ਵੀ ਕਿੰਨੇ ਗਨਮੈਨ ਪਾਵਾਂਗਾ ਆਰਟੀਆਈ ਵੀ ਕਿੰਨੇ ਇਹਨਾਂ ਨੂੰ ਇਹੋ ਜਿਹੇ ਵਿਹਲੜਾਂ ਨੂੰ ਗਨਮੈਨ ਸਰਕਾਰ ਦਿੱਤੀ ਹੋਈ ਆ।
ਜੀ ਜੀ।
ਤੇ ਇਹ ਗੱਲਾਂ ਸਾਰੀਆਂ ਹੈਗੀਆਂ। ਹੁਣ ਛੇ ਜੂਨ ਨੂੰ ਤੁਹਾਡੇ ਚੈਨਲ ਫਿਰ ਦੁਬਾਰਾ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਸਾਰਿਆਂ ਨੂੰ, ਪੰਜਾਬ ਦਿਆਂ ਨੂੰ, ਸਾਰੀਆਂ ਸਿੱਖ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਸਾਡੇ ਤੇ ਛੇ ਜੂਨ ਨੂੰ ਕਿਹੜੇ ਜ਼ਖਮ ਨੇ, ਇਸ ਬੰਦੇ ਨੇ ਸਾਡੇ ਜ਼ਖਮਾਂ ਤੇ ਨਮਕ ਪਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਹੁਣ ਮੈਂ ਕਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਕਿਹੜੇ ਸਿੱਖ ਧਰਮ ਨੂੰ ਪਿਆਰ ਕਰਨ ਵਾਲੇ ਸਿੱਖ ਜਥੇਬੰਦੀਆਂ ਦੇ ਮੁਖੀ ਤੇ ਪਿੰਡਾਂ 'ਚ ਸਰਪੰਚਾਂ ਸਰਪੰਚਾਂ ਨੂੰ ਅਪੀਲ ਕਰਦਾ ਵੀ ਛੇ ਜੂਨ ਨੂੰ ਠੀਕ ਅੱਠ ਵਜੇ ਆਪਾਂ ਉੱਥੇ ਮਾਲਵਾ ਚੌਂਕ ਇਕੱਠੇ ਹੋਣਾ ਤੇ ਸਾਰੇ ਆਪੋ ਆਪਦੇ ਵਹੀਕਲਾਂ ਤੇ ਆਪੋ ਆਪਦੀ ਗੱਡੀਆਂ ਲੈ ਕੇ ਤੁਸੀਂ ਪਹੁੰਚੋ ਤੇ ਆਪਾਂ ਇਹਨੂੰ ਮੂੰਹ ਤੋੜਵਾਂ ਜਵਾਬ, ਇੱਕ ਤਰਫੀ ਗੱਲ ਕਰਨੀ ਹੈ ਇਹ ਗੱਲ ਹੈ ਜੀ।
ਜੀ ਜੀ। ਪ੍ਰਧਾਨ ਸਾਹਿਬ ਜੀ, ਇੱਕ ਵਾਰੀ ਤੁਹਾਨੂੰ ਜਥੇਬੰਦੀਆਂ ਦੇ ਵੱਲੋਂ ਪ੍ਰਸ਼ਾਸਨ ਨੂੰ, ਪੰਜਾਬ ਪੁਲਿਸ ਨੂੰ ਇੱਕ ਵਾਰੀ ਕੰਪਲੇਂਟ ਦੇਣ ਦੀ ਲੋੜ ਤਾਂ ਬਣਦੀ ਹੈ, ਪ੍ਰਸ਼ਾਸਨ ਕਹਿੰਦਾ ਕੀ ਹੈ?
ਬੜੀ ਵਾਰੀ ਕੰਪਲੇਂਟਾਂ ਦੇ ਚੁੱਕੇ ਹਾਂ ਜੀ, ਵੀਹ ਸਾਲ ਦੇ ਕੰਪਲੇਂਟ, ਪੰਜ ਸਾਲ ਤੋਂ ਕੰਪਲੇਂਟਾਂ ਹੀ ਦੇ ਰਹੇ ਹਾਂ ਜੀ, ਲਿਖ ਕੇ ਦਿੱਤੀਆਂ, ਦਰਖਾਸਤਾਂ ਭੇਜਣਾ, ਪਰ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ।
ਜੀ ਜੀ।
ਉਹਨੂੰ ਉਹਨੂੰ ਗਨਮੈਨ ਦੇ ਦਿੱਤੇ, ਕਿਹਨੇ ਕਾਰਵਾਈ ਕਰੀ, ਕਿਹਦੇ ਦਈਏ ਪ੍ਰਸ਼ਾਸਨ ਅੱਗੇ?
ਜੀ।
ਪ੍ਰਸ਼ਾਸਨ ਨੂੰ ਸਿਕਿਉਰਟੀਆਂ ਦੇ ਦਿੱਤੀਆਂ ਪ੍ਰਸ਼ਾਸਨ ਨੇ ਉਹਨੂੰ
ਜੀ।
ਤੇ ਕਰਦਾ ਘਰ 'ਚ ਕੰਮ ਪਿਆ ਤੇ ਹੁਣ ਪ੍ਰਸ਼ਾਸਨ ਨੂੰ ਉਹ ਲਿਖ ਕੇ ਕਰ ਦੇਣਾ, ਉਹਨੇ ਪਰਚਾ ਦਰਜ ਕਰੇ। ਪ੍ਰਸ਼ਾਸਨ ਕਹਿੰਦੇ ਪੋਸਟ ਪਾਈ, ਪ੍ਰਸ਼ਾਸਨ ਪਰਚਾ ਦਰਜ ਕਰ ਦੇਵੇ, ਅਸੀਂ ਕਹਾਂ ਸਾਡੇ ਹਿਰਦੇ ਠੰਡਾ ਹੋ ਗਿਆ, ਉਹਦੇ ਗਨਮੈਨ ਸਰਕਾਰ ਵਾਪਸ ਲਵੇ।
ਜੀ ਜੀ। ਹੂੰ।
ਪੋਸਟ ਪਾਈ ਨਾ ਭੜਕਾਊ ਨੇ ਤੇ ਭੜਕਾਊ ਪੋਸਟ ਤੇ ਜਦੋਂ ਮਰਜ਼ੀ ਪਰਚਾ ਦਰਜ ਕਰ ਸਕਦੀ, ਭੜਕਾਊ ਪੋਸਟਾਂ ਅੱਗੇ ਹੋਰ ਭੇਜ ਦੇਣਾ, ਮੇਰੇ ਕੋਲ ਪਈਆਂ ਨਾ ਵਾਧੂ ਹੁੰਦੀਆਂ।
ਜੀ। ਹਾਂਜੀ।
ਤੇ ਉਹ ਭੜਕਾਊ ਪੋ ਉਹ ਕਿਹੜੀ ਪੋਸਟ ਦੇ ਪ੍ਰਸ਼ਾਸਨ ਚੁੱਕ ਕੇ ਉਹਨੂੰ ਅੰਦਰ ਕਰਕੇ ਪਰਚਾ ਦਰਜ ਕਰੇ, ਅਸੀਂ ਵੀ ਕਹਾਂਗੇ ਸਾਡੇ ਨਾਲ ਪ੍ਰਸ਼ਾਸਨ ਨੇ ਇਨਸਾਫ ਕੀਤਾ।
ਜੀ ਜੀ।
ਇਹ ਗੱਲ ਹੈ ਜੀ।
ਪ੍ਰਧਾਨ ਸਾਹਿਬ, ਹਮੇਸ਼ਾ ਸਿੱਖ ਕੌਮ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਇਹਨਾਂ ਤੇ ਧੱਕੇਸ਼ਾਹੀ, ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਨਾ ਮਿਲਣਾ ਅਸਲ ਵਿੱਚ ਇਹ ਦਰਸਾਉਂਦਾ ਕੀ ਹੈ?
ਹੂੰ ਵੇਖੋ ਜੀ, ਇਹ ਦਰਸਾਉਂਦਾ ਹੈ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਨਾ ਮਿਲਣਾ, ਸਿੰਘ ਸ਼ਹੀਦ ਹੋਣੇ, ਇਨਸਾਫ ਨਾ ਮਿਲਣਾ,
ਜੀ।
ਇੱਥੋਂ ਦੀ ਸਰਕਾਰ ਦੀ ਮਾੜੀ ਸੋਚ, ਇੱਥੋਂ ਦੇ ਲੀਡਰਾਂ ਦੀ ਮਾੜੀਆਂ ਸੋਚਾਂ ਵੀ ਸਿੱਖਾਂ ਨੂੰ ਇਨਸਾਫ ਦੇਣਾ ਹੀ ਨਹੀਂਗਾ।
ਜੀ।
ਜਿਸ ਦਿਨ ਮੈਂ ਤੇ ਕੱਲ ਅੱਗੇ ਵੀ ਕਹਿੰਦਾ ਨਾ, ਜਿਸ ਦਿਨ ਉੱਨੀ ਸੌ ਸੰਤਾਲੀ ਨੂੰ ਸਾਡੇ ਵੱਡਿਆਂ ਨੇ, ਬਜ਼ੁਰਗਾਂ ਨੇ ਆਪਣਾ ਖੂਨ ਡੋਲਿਆ, ਫਾਂਸੀਆਂ ਦੇ ਰੱਸੇ ਚੁੰਮੇ ਤੇ ਕਾਲੇ ਪਾਣੀ ਸਜ਼ਾ ਕੱਟੀਆਂ, ਤੇ ਇਸ ਦੇਸ਼ ਨੂੰ ਯਾਦ ਕਰਾਇਆ ਵੀ ਸਾਡਾ ਦੇਸ਼ ਸਾਨੂੰ ਇੱਥੇ ਰਹਿਣ ਨੂੰ ਵਧੀਆ ਥਾਂ ਮਿਲੇਗਾ।
ਜੀ ਜੀ। ਜੀ ਜੀ।
ਫਿਰ ਉਸ ਦਿਨ ਕਹਿੰਦਾ ਵੀ ਗੁਰੂ ਨਾਨਕ ਦਾ ਪੁੱਤਰ ਉਸ ਦਿਨ ਗੁਲਾਮ ਹੋ ਗਿਆ ਸੀ। ਗੁਰੂ ਨਾਨਕ ਦਾ ਸਿੱਖ ਉੱਨੀ ਸੌ ਸੰਤਾਲੀ ਦਾ ਗੁਲਾਮ ਵੀ ਅੱਜ ਗੁਲਾਮ ਚੱਲ ਰਿਹਾ।
ਜੀ। ਹਾਂਜੀ।
ਸਾਡੇ ਸ੍ਰੀ darbar sahib ਤੇ ਹਮਲਾ ਹੋ ਜਾਣਾ, ਸਾਡੇ ਗਲਾਂ 'ਚ ਦਿੱਲੀ ਦੀ ਗਲਾਂ 'ਚ ਟਾਇਰ ਪਾ ਕੇ ਸਾੜੇ ਜਾਣਾ ਤੇ ਬੱਚਿਆਂ ਨੂੰ ਕੋਹ ਕੋਹ ਕੇ ਮਾਰਿਆ ਜਾਣਾ, ਧੀਆਂ ਭੈਣਾਂ ਦਾ ਬਲਾਤਕਾਰ ਹੋਣੇ, ਹਜ਼ਾਰਾਂ ਇੱਕ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਹੋਏ ਆ ਦਿੱਲੀ 'ਚ।
ਹਾਂਜੀ। ਜੀ ਜੀ।
ਹੋਰ ਵੀ ਹਿੰਦੁਸਤਾਨ ਦੇ ਵੱਖ ਵੱਖ ਸ਼ਹਿਰਾਂ ਤੋਂ ਅੱਜ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲੀ।
ਜੀ ਜੀ।
ਘਰਾਂ 'ਚੋਂ ਕੱਢ ਕੇ ਉਹ ਕਿਹੜੇ ਅੱਤਵਾਦੀ ਹੁਣ ਕਹਿੰਦੇ ਵੀ ਕ੍ਰਿਸ਼ਨ ਇਹਨਾਂ ਸੰਦੂਰ ਰੱਖਿਆ ਹਿੰਦੁਸਤਾਨ ਦੇ ਨਾਮ ਵੀ ਉੱਤੇ ਕਿਹੜਾ ਹੋਇਆ ਉੱਥੇ ਹਮਲਾ ਜੰਮੂ ਕਸ਼ਮੀਰ 'ਚ ਹੋਇਆ, ਘਟਨਾ ਵਾਪਰੀ ਆ, ਤੇ ਇਹਨਾਂ ਪਾਕਿਸਤਾਨ ਦੇ ਵਿੱਚ ਜਾ ਕੇ ਹਮਲਾ ਕਰਕੇ ਚਲੋ ਕੋ ਕਹਿ ਰਿਹਾ ਅੱਤਵਾਦੀ ਮਾਰ ਤੇ ਕੁਛ ਕਹਿ ਰਿਹਾ ਹੈ।
ਹਾਂਜੀ।
ਫਿਰ ਕਿਹੜੇ ਅਸੀਂ ਕਿਹੜੇ ਸਾਡੇ ਘਰਾਂ 'ਚ ਅੱਤਵਾਦੀ ਵੜੇ, ਸਾਡੀਆਂ ਭੈਣਾਂ ਨਾਲ ਬਲਾਤਕਾਰ ਕੀਤੇ ਗਏ, ਸਾਡੇ ਗਲਾਂ 'ਚ ਟਾਇਰ ਪਾ ਕੇ ਸਾੜੇ ਗਏ, ਉਹਨਾਂ ਨੂੰ ਕਿਹੜੇ ਅੱਤਵਾਦੀ, ਉਹ ਕਿਹੜੇ ਅੱਤਵਾਦੀ?
ਜੀ ਜੀ। ਜੀ ਜੀ।
ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਭਗਤ ਵਰਗੇ ਸਾਰੇ ਅੱਤਵਾਦੀ ਸੀ ਉਹ।
ਹਾਂਜੀ।
ਇਹਦੇ ਦੇਹਰਾਦੂਨ 'ਚ ਹੋਏ, ਬਾਰਾਂ ਕਿੱਥੇ ਵੀ ਉਹ ਦੰਗੇ ਕੀਤੇ, ਉਹ ਸਾਰੇ ਅੱਤਵਾਦੀ ਸੀ ਨਾ।
ਜੀ।
ਉਹਨਾਂ ਨੇ ਕਿਉਂ ਨਹੀਂ ਆਪਰੇਸ਼ਨ ਕੀਤਾ ਸਰਕਾਰ ਨੇ? ਉਹਨਾਂ ਨੇ ਆਪਰੇਸ਼ਨ ਬਣਾ ਨਾਂ ਰੱਖਦੀ ਫਲਾਨਾ ਆਪਰੇਸ਼ਨ ਇਹਨਾਂ ਇਹਨਾਂ ਅੱਤਵਾਦੀ ਨੇ ਮਾਰਿਆ ਸੀ।
ਜੀ।
ਇਹਨਾਂ ਨੇ ਦਸ ਹਜ਼ਾਰ ਇੱਕ ਦਿਨ ਹੀ ਘਰਾਂ 'ਚ ਕੱਢ ਕੱਢ ਕੇ ਘਰਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਕਿਉਂ ਨਹੀਂ, ਉਹਨਾਂ ਦੋਸ਼ੀਆਂ ਨੂੰ ਕਿਉਂ ਨਹੀਂ ਸ਼ਹੀਦ ਕੀਤਾ ਗਿਆ?
ਜੀ ਜੀ।
ਉਹਨਾਂ ਦੇ ਘਰਾਂ 'ਚ ਕਿਉਂ ਨਹੀਂ ਬੰਬ ਸੱਟੇ ਗਏ?
ਜੀ ਜੀ। ਹਾਂਜੀ।
ਇਹ ਸਾਰੇ ਹੋਣਾ ਚਾਹੀਦਾ, ਸਾਡੇ ਹੋਇਆ ਨਹੀਂ। ਪਰ ਇਸ ਕਰਕੇ ਅਸੀਂ ਇੱਥੇ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ। ਅਸੀਂ ਗੁਲਾਮ ਆ, ਸਿੱਖ ਗੁਲਾਮ ਆ ਜੀ ਦੇ।
ਪ੍ਰਧਾਨ ਸਾਹਿਬ, ਇਹ ਜਿਹੜਾ ਦੇਸ਼ ਭਾਰਤ ਦੇਸ਼ ਹੈ, ਸਭ ਦਾ ਸਾਂਝਾ ਦੇਸ਼ ਹੈ, ਹਰੇਕ ਬੰਦਾ ਇਸ ਦਾ ਨਾਗਰਿਕ ਹੈ। ਫਿਰ ਘੱਟ ਗਿਣਤੀਆਂ ਦੇ ਲਈ ਕਾਨੂੰਨ ਵੱਖਰਾ ਬਣਾਇਆ ਜਾਂਦਾ ਹੈ ਤੇ ਵੱਧ ਗਿਣਤੀਆਂ ਦੇ ਕਾਨੂੰਨ ਵੱਖਰਾ ਹੈਗਾ।
ਹੂੰ
ਘੱਟ ਗਿਣਤੀਆਂ ਨੂੰ ਇਨਸਾਫ ਨਾ ਮਿਲਣਾ, ਉਸ ਦੇ ਕੀ ਲੱਗਦਾ ਤੁਹਾਨੂੰ, ਇਹ ਤੁਸੀਂ ਕਿਵੇਂ ਵਸ ਰਹੇ ਹੋ?
ਵੇਖੋ, ਕਾਨੂੰਨ ਹਮੇਸ਼ਾ ਹੀ ਇੱਥੇ ਦੋ ਨੇ, ਅੱਗੇ ਵੀ ਦੱਸ ਕੇ ਨੇ ਵੀ ਸਾਡੇ ਗਲਾਂ 'ਚ ਟਾਇਰ ਪਾਏ ਗਏ, ਬੰਬਾਂ ਨਾਲ ਸਾੜਿਆ ਗਿਆ, ਸਭ ਕੀਤਾ ਗਿਆ।
ਹਾਂਜੀ। ਜੀ ਜੀ।
ਫਿਰ ਉੱਥੇ ਜਿਹੜਾ ਕਸ਼ਮੀਰ 'ਚ ਹੈ ਬਿਲਕੁਲ ਨਿੰਦਣਯੋਗ ਹੋਇਆ, ਕਿਸੇ ਨਜਾਇਜ਼ ਨਹੀਂ ਮਰਨਾ, ਨਿੰਦਿਆ ਕਰਦੇ ਆ।
ਹਾਂਜੀ ਹਾਂਜੀ।
ਫਿਰ ਉਹਦੇ 'ਚ ਇੱਕ ਮਹੀਨੇ ਬਾਅਦ ਹੀ ਇਤਨੀ ਵੱਡੀ ਕਾਰਵਾਈ ਹੋ ਗਈ। ਤੇ ਸਾਡੇ ਇੰਨਾ ਚਿਰ ਹੋ ਗਿਆ ਸਾਨੂੰ ਖੂਨ ਦੇ ਅੱਥਰੂ ਰੋਂਦੇ ਨੂੰ।
ਹਾਂਜੀ। ਹਾਂਜੀ।
ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰੇ ਗਏ, ਸਾਡੇ ਸ਼ਹੀਦ ਸਿੰਘਾਂ ਨੂੰ ਚੌਂਕਾਂ 'ਚ ਖਿਲਾਰ ਕੇ ਗੋਲੀਆਂ ਮਾਰੀਆਂ ਗਈਆਂ।
ਜੀ। ਹਾਂਜੀ ਹਾਂਜੀ।
ਇਹ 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 ਗੱਲ ਹੀ ਸਾਰੀ ਇਹ ਗੱਲ ਦੀ ਪੁਸ਼ਟੀ ਕਰਦੀ ਵੀ ਘੱਟ ਗਿਣਤੀਆਂ ਵਾਸਤੇ ਕਾਨੂੰਨ ਹੋਰ, ਦੂਜਿਆਂ ਵਾਸਤੇ ਕਾਨੂੰਨ ਹੋਰ। ਇਹ ਗੱਲ ਸਾਰੀ ਉਸ ਗੱਲ ਦੀ ਉਹ ਗੱਲ ਸਪਸ਼ਟੀਕਰਨ ਹੈ ਜੀ ਨਿਸ਼ਾਨ ਸਿੰਘ ਗੁਰੂ ਗ੍ਰੰਥ ਸਾਹਿਬ ਦੀ।
ਪ੍ਰਧਾਨ ਸਾਹਿਬ ਜੀ, ਹਾਂਜੀ ਪ੍ਰਧਾਨ ਸਾਹਿਬ ਜੀ, ਜੇ ਤੁਹਾਨੂੰ ਪ੍ਰਸ਼ਾਸਨ ਇਸ ਮੁੱਦੇ ਤੇ ਕੋਈ ਇਨਸਾਫ ਨਹੀਂ ਦਿੰਦਾ, ਫਿਰ ਤੁਹਾਡਾ ਜਥੇਬੰਦੀਆਂ ਦਾ ਅਗਲਾ ਸਟੈਂਡ ਕੀ ਹੋਵੇਗਾ?
ਹਾਂਜੀ। ਹੂੰ ਅਗਲਾ ਸਟੈਂਡ ਹੁਣ ਛੇ ਨੂੰ ਦੱਸਾਂਗੇ ਅੱਠ ਵਜੇ ਭਾਜੀ ਕੀ ਅਗਲਾ ਸਟੈਂਡ ਛੇ ਨੂੰ ਪਤਾ ਲੱਗ ਜੂ ਤੁਹਾਨੂੰ, ਨਿਸ਼ਾਨ ਸਿੰਘ ਕਿਹੜਾ ਹੋਊਗਾ।
ਜੀ।
ਛੇ ਨੂੰ ਅੱਠ ਵਜੇ ਪਤਾ ਲੱਗ ਜੂ ਤੁਹਾਨੂੰ, ਛੇ ਜੂਨ ਨੂੰ ਉੱਥੇ ਜਾਣਾ ਸੀ darbar sahib, ਹੁਣ ਕੈਂਸਲ ਕਰਤਾ।
ਜੀ।
ਸਾਰੇ ਸਿੰਘਾਂ ਨੂੰ ਫੋਨ ਲਾਈ ਜਾਂਦੇ ਆ ਭਾਈ ਵੀ ਵੱਧ ਤੋਂ ਵੱਧ ਇੱਥੇ ਆਪ ਜਿੱਥੇ ਲੈ ਕੇ ਪਹੁੰਚੋ।
ਜੀ ਜੀ।
ਠੀਕ ਹੈ, ਹਾਂਜੀ ਹਾਂਜੀ, ਇਹ ਗੱਲ ਤੇ
ਸੋ ਪ੍ਰਧਾਨ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਵੀ ਜਿਹੜੇ ਲੋਕ ਸ਼ਰਾਰਤੀ ਅਨਸਰ ਹੈਗੇ ਨੇ, ਵੀ ਛੇ ਜੂਨ ਸਿੱਖਾਂ ਦਾ ਜਿਹੜਾ ਸ਼ਹੀਦੀ ਦਿਹਾੜਾ, ਬਰਾਬਰ ਉਸੇ ਦਿਨ ਹੀ ਸ਼ਹੀਦੀ ਦਿਹਾੜਾ ਮਨਾਉਣਾ ਉਸ ਉਹਨਾਂ ਲੋਕਾਂ ਦਾ ਜੋ ਸ਼ਰਾਰਤੀ ਲੋਕ ਸੀ, ਜਿਨ੍ਹਾਂ ਨੇ ਸਿੱਖ ਕੌਮ ਦਾ ਕਤਲ ਕੀਤੇ ਹੋਏ ਨੇ। ਸੋ ਤੁਸੀਂ ਜਾਣਕਾਰੀ ਦਿੱਤੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਆਪ ਜੀ ਦਾ ਬਹੁਤ ਧੰਨਵਾਦ ਨਿਸ਼ਾਨ ਸਿੰਘ ਯਾਰ ਚੈਨਲ ਦਾ ਵੀ ਬਹੁਤ ਧੰਨਵਾਦ, ਸਾਰੀ ਟੀਮ ਦਾ ਜਿਹਨਾਂ ਸਾਡੀ ਗੱਲ ਤੁਸੀਂ ਦੁਨੀਆ ਦੇ ਕੋਲ ਪਹੁੰਚਾਈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਨਿਸ਼ਾਨ ਸਿੰਘ।
ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਲਿਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।